ਅਸੀਂ ਆਪਣੇ ਅੰਦਰ ਕਦੇ ਨਹੀਂ ਗਏ। ਕਿਉਂ? ਕਿਉਂਕਿ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ ਦੂਜਿਆਂ ਨੂੰ ਦੇਖ ਕੇ, ਅਸੀਂ ਜਿਉਂਦੇ ਹਾਂ ਦੂਜਿਆਂ ਨੂੰ ਦੇਖ ਕੇ। ਪਰ ਪਰਮਾਤਮਾ ਨੇ ਸਾਨੂੰ ਬਣਾਇਆ, ਅਸੀਂ ਵੀ ਉਸ ਲਈ ਓਨੇ ਹੀ ਖਾਸ ਹਾਂ ਜਿੰਨੇ ਦੂਸਰੇ ਨੇ। ਤਾਂ ਅਸੀਂ ਆਪਣੇ ਆਪ ਤੋਂ ਪ੍ਰਭਾਵਿਤ ਨਹੀਂ। ਧਰਮ ਦੀ ਖੇਡ ਕੀ ਹੈ? ਧਰਮ ਦੀ ਖੇਡ ਇਹ ਹੈ ਕਿ ਆਪਣੇ ਧਿਆਨ ਨੂੰ ਦੂਜਿਆਂ ਤੋਂ ਹਟਾ ਕੇ ਜਾਂ ਬਾਹਰ ਤੋਂ ਹਟਾ ਕੇ ਆਪਣੇ ਅੰਦਰ ਲੈ ਜਾਣਾ। ਗੁਰਬਾਣੀ ਦਾ ਫਰਮਾਨ ਹੈ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਤੁਨ ਕਰ ਤੁਨ ਤਹਿ ਬਾਜੇ ਸ਼ਬਦ ਨਿਸ਼ਾਨ। ਉਹ ਜੋ ਪਰਮਾਤਮਾ ਅਕਾਲ ਪੁਰਖ ਹੈ, ਉਹ ਹਿਰਦੇ ਦੇ ਵਿੱਚ ਹੀ ਪਰਮਾਤਮਾ ਦੇ ਰਹਿਣ ਦੀ ਥਾਂ ਵਿਖਾ ਦਿੰਦਾ। ਤੂੰ ਸਿਮਰਨ ਕਰ, ਪਰਮਾਤਮਾ ਦਾ ਨਾਮ ਜਪ, ਤੂੰ ਗੁਰਬਾਣੀ ਦਾ ਨਿਤਨੇਮ ਕਰ, ਇਸ ਘਰ ਦੇ ਵਿੱਚ ਹੀ ਸਭ ਕੁਝ ਪਿਆ। ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੇ। ਸਭ ਕੁਝ ਇਸ ਘਰ ਦੇ ਵਿੱਚ ਪਿਆ, ਪਰ ਦਿਖਦਾ ਕਿਉਂ ਨਹੀਂ? ਕਿਉਂਕਿ ਇਨਸਾਨ ਦੀ ਮੈਂ ਵਧੀ ਹੋਈ ਹੈ ਔਰ ਸਾਰਾ ਦਿਨ ਇਹ ਮੈਂ ਮੈਂ ਕਰਦਾ ਰਹਿੰਦਾ। ਹਾਲਾਂਕਿ ਇਹਦੇ ਵਿੱਚ ਇਹਦਾ ਗੁਨਾਹ ਵੀ ਕੋਈ ਨਹੀਂ ਹੈ, ਕਿਉਂਕਿ ਹਜੇ ਇਸ ਨੂੰ ਇਸ ਦਾ ਗਿਆਨ ਨਹੀਂ ਹੈ। ਜਿਵੇਂ ਹੀ ਸੰਸਾਰ ਦੇ ਵਿੱਚ ਅਸੀਂ ਚੱਲਦੇ ਹਾਂ ਜਾਂ ਅਸੀਂ ਵੱਡੇ ਹੁੰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਇਹ ਮੇਰੀ ਮਾਂ ਹੈ, ਮੇਰਾ ਪਿਤਾ ਹੈ, ਮੇਰੇ ਖਿਡੌਣੇ ਨੇ, ਮੇਰੀਆਂ ਵਸਤੂਆਂ ਨੇ। ਤਾਂ ਇਹ ਸੂਖਸ਼ਮ ਸਰੀਰ ਨੂੰ ਪਹਿਲੀ ਵਾਰ ਪਤਾ ਲੱਗਦਾ ਹੈ ਕਿ ਮੈਂ ਵੀ ਕੁਝ ਹਾਂ, ਮੇਰਾ ਵੀ ਕੁਝ ਸਥਾਨ ਹੈ। ਤਾਂ ਸਹਿਜ ਸਹਿਜ ਇਸ ਦੀ ਮੈਂ ਇਤਨੀ ਵੱਧ ਜਾਂਦੀ ਹੈ ਕਿ ਅੱਠ ਪਹਿਰ ਇਹ ਮੈਂ ਦੇ ਵਿੱਚ ਹੀ ਲੀਨ ਹੋ ਜਾਂਦਾ। ਹੱਥ, ਪੈਰ, ਅੱਖ, ਜ਼ੁਬਾਨ ਤੇ ਦਿਮਾਗ ਈਸ਼ਵਰ ਦੀ ਅਗੰਮੀ ਦੇਣ ਹਨ। ਇਹਨਾਂ ਨੂੰ ਇਹ ਗੱਲ ਦੀ ਸੋਝੀ ਪਈ ਤੇ ਉਹਨਾਂ ਨੇ ਕਹਿ ਦੇਣਾ, ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੋ ਵਸਤੂ ਮਨੁੱਖ ਖੁਦ ਬਣਾਉਂਦਾ ਹੈ ਜਾਂ ਖਰੀਦ ਕੇ ਲਿਆਂਦਾ ਹੈ ਤਾਂ ਕਹਿ ਸਕਦਾ ਹੈ ਕਿ ਮੇਰੀ ਹੈ। ਇਹ ਤਨ ਨਾ ਹੀ ਮਨੁੱਖ ਨੇ ਬਣਾਇਆ ਹੈ, ਨਾ ਹੀ ਖਰੀਦ ਕੇ ਲਿਆਇਆ ਹੈ, ਤੇ ਇਹ ਤਨ ਕਿਸ ਤਰ੍ਹਾਂ ਕਹਿ ਸਕਦਾ ਹੈ ਕਿ ਮੇਰਾ ਹੈ? ਹੱਥ, ਪੈਰ, ਅੱਖ, ਜ਼ੁਬਾਨ, ਦਿਮਾਗ ਈਸ਼ਵਰ ਦੀ ਅਗੰਮੀ ਦੇਣ ਹਨ। ਤੇ ਜਦੋਂ ਇਸ ਨੂੰ ਇਸ ਗੱਲ ਦੀ ਸੋਝੀ ਪੈਂਦੀ ਹੈ ਤੇ ਇਹ ਸਹਿਜ ਸੁਭਾਈ ਕਹਿ ਦਿੰਦਾ ਹੈ ਕਿ ਗੁਰਬਾਣੀ ਦਾ ਫਰਮਾਨ ਹੈ, ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜਦ ਤਨ ਮੇਰਾ ਨਹੀਂ, ਤਨ ਦੇ ਆਸਰੇ ਤੇ ਪ੍ਰਭੂ ਵਸੀਲਿਆਂ ਨਾਲ ਕਮਾਇਆ ਤਨ ਵੀ ਮੇਰਾ ਨਹੀਂ। ਜਦ ਤਨ ਮੇਰਾ ਨਹੀਂ ਹੈ ਤੇ ਫਿਰ ਮੈਂ ਕਿੱਥੇ? ਕਿਉਂਕਿ ਤਨ ਦੇ ਆਸਰੇ ਤੇ ਪ੍ਰਭੂ ਦੇ ਵਸੀਲਿਆਂ ਦੁਆਰਾ ਹੀ ਤਾਂ ਧਨ ਕਮਾਇਆ। ਤਾਂ ਨਾ ਤਨ ਮੇਰਾ ਹੈ ਨਾ ਧਨ ਮੇਰਾ। ਇਹ ਸਾਰਾ ਕੁਝ ਭੁੱਲਣ ਕਰਕੇ ਮਨੁੱਖ ਗੁਣਾਂ ਨੂੰ ਵੀ ਆਪਣੀ ਵਿਰਾਸਤ ਸਮਝ ਲੈਂਦਾ, ਹਾਲਾਂਕਿ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਗੁਣ। ਇਸ ਤਰ੍ਹਾਂ ਦੀ ਰੋਸ਼ਨੀ ਦਾ ਕੇਂਦਰ ਸੂਰਜ ਹੈ, ਗੁਣਾਂ ਦਾ ਕੇਂਦਰ ਪਰਮਾਤਮਾ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਜਪਜੀ ਸਾਹਿਬ। ਗੁਣ ਪ੍ਰਭੂ ਦੀ ਬਖਸ਼ਿਸ਼ ਹੋਈ, ਵਡਮੁੱਲੀ ਦਾਤ ਹਨ, ਪਰ ਅਗਿਆਨਤਾ ਵਸ ਹੋ ਕੇ ਜਦ ਗੁਣ ਆਪਣੀ ਤਾਕਤ ਜਾਂ ਅਕਲ ਨਾਲ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਤੇ ਸਮਝ ਲੈਂਦਾ ਕਿ ਮੇਰੀ ਅਕਲ ਨਾਲ ਪ੍ਰਾਪਤ ਹੋਏ ਨੇ, ਤਾਂ ਇਹ ਗੁਣ ਵੀ ਔਗਣ ਬਣ ਜਾਂਦੇ ਨੇ। ਮੈਂ ਦਾਨੀ ਹਾਂ, ਮੈਂ ਗਿਆਨੀ ਹਾਂ, ਮੈਂ ਸੰਨਿਆਸੀ ਹਾਂ, ਮੈਂ ਜੋਗੀ ਹਾਂ। ਤਾਂ ਗੁਰਬਾਣੀ ਦਾ ਫਰਮਾਨ ਹੈ, ਭਗਤ ਰਵਿਦਾਸ ਜੀ ਮਹਾਰਾਜ ਫਰਮਾ ਰਹੇ ਨੇ, ਹਮ ਵੱਡ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੂ ਨਾ ਨਾਸੀ। ਗੁਣਾਂ ਦਾ ਹੰਕਾਰ ਕਿਉਂ? ਜਿਵੇਂ ਆਪਣੇ ਜਲਦੇ ਦੀਵੇ ਨਾਲ ਆਪਣਾ ਘਰ ਸਾੜ ਲੈਣਾ, ਇਸ ਤਰ੍ਹਾਂ ਇਹ ਸਭ ਕੁਝ ਪਰਮਾਤਮਾ ਨੇ ਦਿੱਤਾ ਹੋਇਆ। ਤਾਂ ਮੁਕਤਸਰ ਮੈਂ ਆਪਣੀ ਗੱਲ ਤੇ ਆਵਾਂ, ਅਸੀਂ ਆਪਣੇ ਆਪ ਤੋਂ ਪ੍ਰਭਾਵਿਤ ਨਹੀਂ, ਅਸੀਂ ਜਿਉਂਦੇ ਹਾਂ ਦੂਜਿਆਂ ਨੂੰ ਦੇਖ ਕੇ, ਅਸੀਂ ਆਪਦੇ ਆਪ ਨੂੰ ਨਿਖਾਰਦੇ ਹਾਂ, ਤਨ ਦਾ ਸ਼ਿੰਗਾਰ ਕਰਦੇ ਹਾਂ ਦੂਸਰਿਆਂ ਨੂੰ ਦੇਖ ਕੇ। ਅਸੀਂ ਆਪਣੇ ਆਪ ਤੋਂ ਪ੍ਰਭਾਵਿਤ ਨਹੀਂ। ਪਰ ਪੁਰਖਾ ਯਾਦ ਰੱਖੀ, ਜਿਸ ਪਰਮਾਤਮਾ ਨੇ ਤੈਨੂੰ ਬਣਾਇਆ ਹੈ ਤੇਰੇ ਵਰਗਾ ਉਸ ਨੇ ਹੋਰ ਨਹੀਂ ਬਣਾਇਆ, ਇਸ ਕਰਕੇ ਤੂੰ ਵੀ ਖਾਸ ਹੈ। ਅਗਰ ਤੂੰ ਇਹ ਦੁਨੀਆ ਦੀ ਦੌੜ ਦੇ ਵਿੱਚ ਅੱਗੇ ਆਉਣਾ ਚਾਹੁੰਦਾ ਹੈ, ਪਰਮਾਤਮਾ ਦਾ ਪਿਆਰਾ ਬਣਨਾ ਚਾਹੁੰਦਾ ਹੈ, ਤੇ ਆਪਣੇ ਆਪ ਨੂੰ ਦੇਖ, ਆਪਣੇ ਆਪ ਨਾਲ ਬਹਿ ਕੇ ਵਿਚਾਰ ਕਰ। ਪਰਮਾਤਮਾ ਕਿਤੇ ਦੂਰ ਨਹੀਂ ਹੈ, ਪਰਮਾਤਮਾ ਤੇਰੇ ਘਰ ਦੇ ਵਿੱਚ ਹੀ ਹੈ, ਤੇਰੇ ਅੰਦਰ ਹੀ ਹੈ, ਤੇਰੇ ਕੋਲ ਹੈ, ਬਸ ਕਮੀ ਤੇਰੇ ਵਿੱਚ ਹੈ। ਆਪਣੇ ਆਪ ਨੂੰ ਸੁਧਾਰ, ਆਪਣੇ ਆਪ ਨੂੰ ਡਿਸਿਪਲਨ ਦੇ ਵਿੱਚ ਲੈ ਕੇ ਆ, ਆਪਣੇ ਆਪ ਨੂੰ ਅਨੁਸ਼ਾਸਨ ਦੇ ਵਿੱਚ ਲੈ ਕੇ ਆ, ਬਸ ਇਹੀ ਧਰਮ ਕਮਾਉਣਾ। ਧਰਮ ਦੇ ਅੱਖਰੀ ਅਰਥ ਕੀ ਨੇ? ਆਪਦੇ ਆਪ ਨੂੰ ਇੱਕ ਸਿਧਾਂਤ ਵਿੱਚ ਬੰਨ੍ਹ ਲੈਣਾ, ਆਪਣੇ ਆਪ ਨੂੰ ਪੰਜ ਕਕਾਰਾਂ ਦੇ ਵਿੱਚ ਬੰਨ੍ਹ ਲੈਣਾ, ਇਹੀ ਸਿੱਖ ਜਗਤ ਦੀ ਅਸਲ ਕਮਾਈ ਹੈ। ਜਦੋਂ ਤਨ ਪੰਜ ਕਕਾਰਾਂ ਵਿੱਚ ਬੰਨ੍ਹਿਆ ਜਾਏਗਾ ਤੇ ਮਨ ਨੂੰ ਮੰਨਣਾ ਪਏਗਾ, ਸਿਮਰਨ ਰੂਪੀ ਜਦੋਂ ਗਿਆਨ ਪ੍ਰਗਟ ਹੋਵੇਗਾ ਤੇ ਮਨ ਪਰਮਾਤਮਾ ਤੱਕ ਪਹੁੰਚ ਜਾਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰ ਉਤਨਾ ਦੇਰ ਖੇਡ ਨਹੀਂ ਬਣੇਗੀ ਜਿੰਨਾ ਚਿਰ ਤੂੰ ਆਪਣੇ ਤੇ ਕੰਮ ਨਹੀਂ ਕਰਦਾ। ਦੂਜਿਆਂ ਨੂੰ ਦੇਖ ਕੇ ਜਿਉਣਾ ਛੱਡ, ਆਪਣਾ। ਤਾਂ ਬਾਣੀ ਦਾ ਫਰਮਾਨ ਹੈ, ਭਗਤ ਕਬੀਰ ਜੀ ਮਹਾਰਾਜ ਫਰਮਾ ਰਹੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਾ ਕਾ ਮਿਟ ਗਿਆ, ਜਤ ਦੇਖਿਓ ਤਤ ਤੂੰ। ਭਗਤ ਕਬੀਰ ਜੀ ਮਹਾਰਾਜ, ਕੁਛ ਵੀ ਮੇਰਾ ਨਹੀਂ ਦਿਖਾਈ ਦੇ ਰਿਹਾ, ਕਿਉਂ? ਪਰਮਾਤਮਾ ਸਭ ਤੂੰ ਹੀ ਤਾਂ ਹੈ, ਘਟ ਘਟ ਦੇ ਤੂੰ ਵਿੱਚ ਵਸ ਰਿਹਾ, ਤੇ ਫਿਰ ਪਰਮਾਤਮਾ ਮੇਰੀ ਮੈਂ ਕਿੱਥੇ? ਇਹ ਗਿਆਨ ਉਦੋਂ ਹੀ ਪ੍ਰਗਟ ਹੋਵੇਗਾ ਜਦੋਂ ਤੂੰ ਆਪਣੇ ਨਾਲ ਬੈਠੇਗਾ, ਦੂਜਿਆਂ ਤੋਂ ਧਿਆਨ ਹਟਾ ਦੇਗਾ।